ਦੇਹੋ ਸੰਦੇਸਾ ਪ੍ਰਭ ਜੀਉ ਕੈਸਾ ਕਹਿ।
ਆਪਾਂ ਬਹੁਤ ਵਡਭਾਗੀ ਹਾਂ, ਅੱਜ ਆਪਾਂ ਉਹਨਾਂ ਮਹਾਂਪੁਰਸ਼ਾਂ ਦੀਆਂ ਬਰਸੀਆਂ ਮਨਾ ਰਹੇ ਹਾਂ ਜਿਨ੍ਹਾਂ ਨੇ ਕਿ ਜੀਵਨ ਭਰ ਬਗੈਰ ਜਾਤ ਪਾਤ ਤੋਂ ਗੁਰੂਆਂ ਦੀ, ਲੋਕਾਂ ਦੀ ਸੇਵਾ ਕੀਤੀ ਹੈ।
ਜਿਹੜਾ ਸਥਾਨ ਅਸੀਂ ਅੱਜ ਦੇਖਦੇ ਹਾਂ, ਉਹਨਾਂ ਨੇ ਖੋਤੇ ਫਰਵਾਤੇ ਸੀਗੇ, ਉਹਨਾਂ ਨੇ ਪੱਧਰਾ ਕਰਤਾ ਸੀ ਤਾਂ ਕਿ ਮੁੜ ਕੇ ਖਾਲਸਾ ਇੱਥੋਂ ਜੀਵਤ ਨਾ ਹੋ ਸਕੇ। ਪਰ ਦਸਮ ਪਾਤਸ਼ਾਹ ਦਾ ਬਖਸ਼ਿਆ ਹੋਇਆ ਵਰਦਾਨ ਵੀ ਇਹ ਜਿਹੜਾ ਖਾਲਸਾ ਕਦੀ ਮੁੱਕ ਨਹੀਂ ਸਕਦਾ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕਿਲ੍ਹਾ ਆਨੰਦਗੜ੍ਹ ਸਾਹਿਬ ਦੇ ਸਾਰੇ ਸੰਤ ਮਹਾਂਪੁਰਸ਼ਾਂ ਦੀ ਯਾਦ ਦੇ ਵਿੱਚ ਧਾਰਮਿਕ ਸਮਾਗਮ ਬਹੁਤ ਹੀ ਧੂਮਧਾਮ ਦੇ ਨਾਲ ਕਰਵਾਏ ਗਏ, ਜਿਸ ਦੇ ਵਿੱਚ ਸੰਗਤਾਂ ਨੂੰ ਕਥਾ ਅਤੇ ਕੀਰਤਨ ਦੇ ਨਾਲ ਨਿਹਾਲ ਕੀਤਾ ਗਿਆ ਅਤੇ ਸੰਤਾਂ ਦੀ ਜ਼ਿੰਦਗੀ ਦੇ ਬਾਰੇ ਵੀ ਵਿਸਥਾਰ ਨਾਲ ਦੱਸਿਆ ਗਿਆ। ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਕਾਰਟਰੇਟ ਨਿਊ ਜਰਸੀ ਦੇ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸੰਤ ਬਾਬਾ ਕਨ੍ਹਈਆ ਸਿੰਘ ਜੀ ਪਠਲਾਵੇ ਵਾਲਿਆਂ, ਸੰਤ ਬਾਬਾ ਸੇਵਾ ਸਿੰਘ, ਸੰਤ ਬਾਬਾ ਭਾਗ ਸਿੰਘ, ਸੰਤ ਬਾਬਾ ਹਰਭਜਨ ਸਿੰਘ ਅਤੇ ਸੰਤ ਬਾਬਾ ਲਾਭ ਸਿੰਘ ਜੀ ਕਿਲ੍ਹਾ ਆਨੰਦਗੜ੍ਹ ਸਾਹਿਬ ਵਾਲਿਆਂ ਦੀ ਮਿੱਠੀ ਯਾਦ ਦੇ ਵਿੱਚ ਧਾਰਮਿਕ ਸਮਾਗਮ ਕਰਵਾਏ ਗਏ। ਇਸ ਮੌਕੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ, ਜਿੱਥੇ ਪਿਆਰਾ ਸਿੰਘ ਦੇ ਵੱਲੋਂ ਸੰਤਾਂ ਵੱਲੋਂ ਕੀਤੇ ਗਏ ਕਾਰਜਾਂ ਦੇ ਬਾਰੇ ਦੱਸਿਆ ਗਿਆ, ਜਿਸ ਨੂੰ ਹੁਣ ਵੀ ਨਿਰੰਤਰ ਚਲਾਇਆ ਜਾ ਰਿਹਾ ਹੈ ਅਤੇ ਜਸਜੀਤ ਸਿੰਘ ਵੱਲੋਂ ਇਤਿਹਾਸ ਤੇ ਚਾਨਣਾ ਪਾਇਆ ਗਿਆ।
ਆਪਾਂ ਬਹੁਤ ਵਡਭਾਗੀ ਹਾਂ, ਅੱਜ ਆਪਾਂ ਉਹਨਾਂ ਮਹਾਂਪੁਰਸ਼ਾਂ ਦੀਆਂ ਬਰਸੀਆਂ ਮਨਾ ਰਹੇ ਹਾਂ ਜਿਨ੍ਹਾਂ ਨੇ ਕਿ ਜੀਵਨ ਭਰ ਬਗੈਰ ਜਾਤ ਪਾਤ ਤੋਂ ਗੁਰੂਆਂ ਦੀ, ਲੋਕਾਂ ਦੀ ਸੇਵਾ ਕੀਤੀ ਹੈ ਅਤੇ ਉਹਨਾਂ ਉਹ ਬਹੁਤ ਜ਼ਿਆਦਾ ਮਿੱਠ ਬੋਲੜੇ ਅਤੇ ਗੁਰਬਾਣੀ ਦੇ ਪਰਪੱਕ ਸਨ। ਸਾਰੀਆਂ ਸਰਕਾਰਾਂ ਨੂੰ ਜ਼ੋਰ ਲਾਇਆ ਹੈ ਪਰ ਕੋਈ ਵੀ ਸਰਕਾਰ ਬਣਾ ਨਹੀਂ ਸਕੀ ਹੈਗੀ। ਹੁਣ ਉਹੀ ਬੀੜਾ ਸੰਤਾਂ ਦੇ ਵਰਸੋਏ ਕਾਰ ਸੇਵਾ ਸੰਤ ਸੰਤ ਬਾਬਾ ਸੁੱਚਾ ਸਿੰਘ, ਸੰਤ ਸਤਨਾਮ ਸੋਹਣੀ ਉਹ ਸੜਕ ਨੂੰ ਪੂਰੀ ਕਰ ਰਹੇ ਹਨ। ਅਤੇ ਸੰਤਾਂ ਨੇ ਇਕੱਲੇ ਮੰਦਰ ਇਹ ਸੜਕਾਂ ਨਹੀਂ ਬਣਾਈਆਂ, ਪੁਲ ਵੀ ਬਣਾਏ, ਸਕੂਲ, ਕਾਲਜ, ਮੰਦਰ ਅਤੇ ਈਵਨ ਮਸਜਿਦਾਂ ਵੀ ਬਣਾਈਆਂ ਹਨ ਅਤੇ ਉਹਨੇ ਬਣਾ ਕੇ ਸਾਰੀਆਂ ਸਰ- ਸਰਕਾਰਾਂ ਦੇ ਸਾਹਮਣੇ ਵੀ ਉਹਨਾਂ ਨੂੰ ਭੇਟ ਵੀ ਕਰ ਦਿੱਤੀਆਂ ਹਨ। ਸੋ ਉਹਨਾਂ ਦੇ ਕਾਰ ਸੇਵਾ ਚੱਲਦੀਆਂ ਰਹਿੰਦੀਆਂ ਹਨ। ਸਾਨੂੰ ਉਹਨਾਂ ਦੀਆਂ ਬਰਸੀਆਂ ਮਨਾ ਕੇ ਮਾਣ ਮਹਿਸੂਸ ਹੁੰਦਾ ਹੈ।
ਮਹਾਂਪੁਰਖ ਜਿਹੜੇ ਹੋਏ ਨੇ ਸੰਤ ਸੰਤ ਬਾਬਾ ਸੇਵਾ ਸਿੰਘ ਜੀ ਅਤੇ ਇਹ ਇਹਨਾਂ ਤੋਂ ਬਾਅਦ ਬਾਬਾ ਲਾਭ ਸਿੰਘ ਜੀ, ਇਹਨਾਂ ਦੇ ਨਾਮ ਔਰ ਕਿਲ੍ਹਾ ਆਨੰਦਗੜ੍ਹ ਵਾਲੇ ਲੱਗ ਗਿਆ। ਸੋ ਪੱਕਾ ਹੀ ਨਾਮ ਸਦੀਵਕਾਲੀਨ ਦਾ ਨਾਮ ਜਿਹੜਾ ਉਹ ਕਿਲ੍ਹਾ ਆਨੰਦਗੜ੍ਹ ਸਾਹਿਬ ਦਾ ਬਣ ਗਿਆ। ਉਹ ਇਸ ਕਰਕੇ ਬਣਿਆ ਕਿ ਆਪ ਜੀ ਵੀ ਸ਼ਾਇਦ ਜੇ ਇਤਿਹਾਸ ਪੜ੍ਹੋ, ਸਾਰਾ ਦੇਖੋ, ਕਿ ਜਦੋਂ ਦਸਮ ਪਾਤਸ਼ਾਹ ਜੀ ਨੇ ਜਦੋਂ ਇਹ ਆਨੰਦਗੜ੍ਹ ਸਾਹਿਬ ਦਾ ਕਿਲ੍ਹਾ ਛੱਡਿਆ ਤਾਂ ਉਸ ਤੋਂ ਬਾਅਦ ਮੁਗਲ ਫੌਜ ਨੇ ਕਿਵੇਂ ਉੱਥੇ ਆਪਣਾ ਅੱਤਿਆਚਾਰ ਕੀਤਾ, ਉੱਥੇ ਦੀ ਜਿਹੜੀ ਸੰਗਤ ਸੀ, ਜਿਹੜੀ ਜੋ ਨਿਵਾਸੀ ਸਨ ਉਹਨਾਂ ਦੇ ਉੱਤੇ ਵੀ। ਤੋਂ ਬਾਅਦ ਵਿੱਚ ਮਗਰਲੀ ਜਿਹੜੀਆਂ ਜੋ ਜਿਹੜੇ ਜੁਰਮਾਨੇ ਆਉਂਦੇ ਰਹੇ, ਉਹਨਾਂ ਨੇ ਪੱਕਾ ਹੀ ਧਾਰ ਲਿਆ ਸੀ ਵੀ ਜਿਹੜਾ ਕਿਲ੍ਹਾ ਹੈ ਇਸ ਦਾ ਬਿਲਕੁਲ ਇਸ ਨੂੰ ਖਤਮ ਜਿਹੜਾ ਕਰਤਾ ਜਾਊਗਾ, ਜੋ ਜਿਹੜਾ ਸਟਰਕਚਰ ਬਣਿਆ ਹੋਇਆ ਉਸ ਨੂੰ ਮਲੀਆਮੇਟ ਕੀਤਾ ਜਾਊਗਾ। ਔਰ ਉਹਨਾਂ ਨੇ ਕੀਤਾ ਵੀ। ਔਰ ਕਰਕੇ ਇਹਦੇ 'ਤੇ ਕਿ ਸਿਆਣਿਆਂ ਦੀ ਕਹਾਵਤ ਹੈ ਜਾਂ ਦੱਸਦੇ ਨੇ ਵੀ ਜਦੋਂ ਉੱਥੇ ਖੋਤਾ ਕਹਿੰਦੇ ਕਿਸੇ ਜ਼ਮੀਨ ਦੇ ਉੱਤੇ ਖੋਤਿਆਂ ਦਾ ਕਰਾਹ ਫੇਰਦੇ ਹੋ ਨਾ, ਖੋਤਿਆਂ ਦਾ ਮਗਰ ਸੁਹਾਗਾ ਪਾ ਕੇ, ਉਹ ਜ਼ਮੀਨ ਕਦੀ ਮੁੜ ਕੇ ਉਪਜਦੀ ਨਹੀਂ ਹੈ। ਸੋ ਉਹ ਉਹਨਾਂ ਨੇ ਕਾਰਜ ਇਤਿਹਾਸ ਜ਼ਿਕਰ ਆਉਂਦਾ ਵੀ ਇੱਥੇ ਕੀਤਾ ਆਨੰਦਗੜ੍ਹ ਸਾਹਿਬ ਦੇ ਸਥਾਨ ਦੇ ਉੱਤੇ, ਜਿਹੜਾ ਸਥਾਨ ਅਸੀਂ ਅੱਜ ਦੇਖਦੇ ਹਾਂ, ਉਹਨਾਂ ਨੇ ਖੋਤੇ ਫਿਰਵਾਤੇ ਸੀਗੇ, ਉਹਨਾਂ ਨੇ ਪੱਧਰਾ ਕਰਤਾ ਸੀ ਤਾਂ ਕਿ ਮੁੜ ਕੇ ਖਾਲਸਾ ਇੱਥੋਂ ਜੀਵਤ ਨਾ ਹੋ ਸਕੇ। ਪਰ ਦਸਮ ਪਾਤਸ਼ਾਹ ਦਾ ਬਖਸ਼ਿਆ ਹੋਇਆ ਵਰਦਾਨ ਵੀ ਇਹ ਜਿਹੜਾ ਖਾਲਸਾ ਕਦੀ ਮੁੱਕ ਨਹੀਂ ਸਕਦਾ। ਤਾਂ ਆਪ ਜੀ ਜਾਣਦੇ ਹੋ, ਸਾਰਾ ਇਤਿਹਾਸ ਆਪਾਂ ਨਹੀਂ ਜ਼ਿਕਰ ਕਰ ਸਕਦੇ।
ਅਖੰਡ ਪਾਠ ਸਾਹਿਬ ਦੇ ਭੋਗ ਤੋਂ ਬਾਅਦ ਕਥਾ ਦੇ ਰਾਹੀਂ ਸੰਗਤਾਂ ਨੂੰ ਨਿਹਾਲ ਕੀਤਾ ਗਿਆ। ਸਮਾਪਤੀ ਉਪਰੰਤ ਕੀਰਤਨ ਦੀਵਾਨ ਸਜਾਏ ਗਏ, ਜਿਸ ਦਾ ਸੰਗਤਾਂ ਨੇ ਖੂਬ ਆਨੰਦ ਮਾਣਿਆ।
ਸੰਤ ਬਾਬਾ ਲਾਭ ਸਿੰਘ ਜੀ ਹੋਰ ਮਹਾਂਪੁਰਖਾਂ ਦਾ ਅੱਜ ਦਿਹਾੜਾ ਜਿਹੜਾ ਮਨਾਇਆ ਜਾ ਰਿਹਾ ਏ। ਮੈਂ ਪਰਸੋਂ ਬੋਲ ਕਹੇ ਸੀ, ਸੰਤ ਲਫ਼ਜ਼ ਹੈ ਜੀ, ਸੱਸਾ ਹੈ, ਸੱਸੇ ਦੇ ਉੱਪਰ ਟਿੱਪੀ ਹੈ ਤੇ ਤੱਤਾ ਹੈ, ਇਹ ਤਿੰਨ ਅੱਖਰ ਬਣ ਜਾਂਦੇ ਨੇ। ਸੱਸੇ ਤੋਂ ਭਾਵ ਕੀ ਹੈ? ਸੰਤ ਕਿਹਨੂੰ ਕਹਿੰਦੇ ਨੇ? ਸੱਸੇ ਤੋਂ ਭਾਵ ਜਿਹਦੇ ਕੋਲ ਸਿਮਰਨ ਹੈ, ਜਿਹਦੇ ਕੋਲ ਸਿਮਰਨ ਹੈ। ਜੇ ਸਿਮਰਨ ਹੋਏ ਮੁਕਤ ਦਵਾਰ, ਜਾਏ ਬੈਕੁੰਠ ਨਹੀਂ ਸੰਸਾਰ, ਨਿਰਭਉ ਕਹਿ ਕਰ ਬਜਾਵਹਿ ਤੂਰ, ਅਨਹਦ ਬਜੈ ਸਦਾ ਭਰਪੂਰ। ਐਸਾ ਸਿਮਰਨ ਕਰ ਮਨ ਮਾਹੇ, ਬਿਨ ਸਿਮਰਨ ਮੁਕਤ ਕਤ ਨਾਹੇ। ਜੇ ਸਿਮਰਨ ਕਰੈ ਤੂੰ ਕੇਲ, ਦੀਪਕ ਬਾਂ ਧਰਿਓ ਬਿਨ ਤੇਲ, ਸੋ ਦੀਪਕ ਅਮਰਕ ਸੰਸਾਰ, ਕਾਮ ਕ੍ਰੋਧ ਬੇ ਕਾਢੀ ਲੈ ਮਾਰ। ਜੇ ਸਿਮਰਨ ਨਾਹੀ ਤੋਹਿ ਕਾਣ, ਮੰਦਰ ਸੁਵੈ ਪਟੰਬਰ ਤਾਣ। ਕਿਸੇ ਦੀ ਪਰਵਾਹ ਹੀ ਨਹੀਂ ਹੈ। ਉਹ ਸਿਮਰਨ ਹੈ ਸੰਤ ਕੋਲ। ਸੰਤ ਦਾ ਪਹਿਲਾ ਲੱਛਣ ਕੀ ਹੈ? ਉਹਦੇ ਕੋਲ ਸਿਮਰਨ ਹੈ। ਤੇ ਟਿੱਪੀ ਜਿਹੜੀ ਅੱਧੇ ਨੰਨੇ ਦੀ ਆਵਾਜ਼ ਕਰਦੀ ਹੈ, ਤੇ ਉਹਦੇ ਤੋਂ ਭਾਵ ਕੀ ਹੈ? ਸੰਤ ਕੋਲ ਨਿਮਰਤਾ ਵੀ ਹੈ। ਹਉ ਤਿਸ ਘੋਲ ਘੁਮਾਇਆ ਗੁਰਮਤਿ ਹਿਰਦੈ ਗਰੀਬੀ ਆਵੈ, ਹਉ ਤਿਸ ਵਿਟੋਂ ਵਾਰਿਆ। ਸੰਤਾਂ ਦਾ ਲੱਛਣ ਹੈ, ਹਉ ਤਿਸ ਵਿਟੋਂ ਵਾਰਿਆ, ਹੁੰਦਾ ਤਾਣ ਜੋ ਹੋਏ ਨਿਤਾਣਾ, ਹਉ ਤਿਸ ਵਿਟੋਂ ਵਾਰਿਆ, ਛੱਡ ਸਿਆਣਾ ਹੋਏ ਇਆਣਾ, ਹਉ ਤਿਸ ਵਿਟੋਂ ਵਾਰਿਆ, ਖਸਮੈ ਦਾ ਭਾਵਾ ਹੈ ਜਿਸ ਭਾਣਾ, ਹਉ ਤਿਸ ਵਿਟੋਂ ਵਾਰਿਆ, ਚੱਲਣ ਜਾਣ ਜਾਣੇ ਮਹਿਮਾਣਾ, ਮਹਿਮਾਨ ਰਹਿੰਦੇ ਨੇ, ਦੀਨ ਦੁਨੀ ਦਰਗਹਿ ਪਰਵਾਣਾ। ਅਗਲਾ ਬੋਲ ਹੈ ਤੱਤਾ। ਤੱਤੇ ਤੋਂ ਭਾਵ ਕੀ ਹੈ? ਜਿਹਦੇ ਕੋਲ ਤਿਆਗ ਵੀ ਹੈ, ਪਕੜ ਨਹੀਂ ਹੈ, ਬਿਲਕੁਲ ਤਿਆਗਮਈ ਬਿਰਤੀ ਹੈ, ਉਹਨੂੰ ਕਹਿੰਦੇ ਨੇ ਸੰਤ। ਉਹਨਾਂ ਸੰਤਾਂ ਵਾਸਤੇ ਗੁਰੂ ਕੇ ਕੀਰਤਨ ਨੇ ਸ਼ਬਦ ਪੜ੍ਹਿਆ ਸੀ, ਹਮ ਸੰਤਨ ਕੀ ਰੇਨ ਪਿਆਰੇ, ਹਮ ਸੰਤਨ ਕੀ ਸਰਨਾ, ਸੰਤ ਹਮਾਰੀ ਓਟ ਸਤਾਣੀ, ਸੰਤ ਹਮਾਰਾ ਗਹਿਣਾ, ਹਮ ਸੰਤਨ ਸਿਉ ਬਣ ਆਈ, ਪੂਰਬ ਲਿਖਿਆ ਪਾਈ, ਇਹੋ ਮਨ ਤੇਰਾ ਭਾਈ।
ਦੇਹੋ ਸੰਦੇਸਾ ਪ੍ਰਭ ਜੀਉ ਕੈਸਾ, ਕਹਿ ਮੋਹਨ ਪਰਵੇਸਾ, ਕਹਿ ਮੋਹਨ ਪਰਵੇਸਾ। ਪੂਛੋ ਸੰਤ ਮੇਰੋ ਠਾਕੁਰ ਕੈਸਾ, ਮੇਰੋ ਠਾਕੁਰ ਕੈਸਾ।
ਇਹ ਸਮਾਗਮ ਪਿਆਰਾ ਸਿੰਘ ਅਤੇ ਉਹਨਾਂ ਦੇ ਸਾਥੀਆਂ ਦੇ ਵੱਲੋਂ ਹਰ ਸਾਲ ਉਲੀਕਿਆ ਜਾਂਦਾ ਹੈ। ਇਸ ਮੌਕੇ ਸੰਗਤ ਦੇ ਲਈ ਲੰਗਰ ਦਾ ਵੀ ਖਾਸ ਪ੍ਰਬੰਧ ਕੀਤਾ ਗਿਆ ਸੀ। ਇਸ ਮੌਕੇ ਗੁਰਚਰਨ ਸਿੰਘ ਨੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ ਅਤੇ ਪਰਮਿੰਦਰ ਸਿੰਘ ਨੇ ਕੁਝ ਪੰਕਤੀਆਂ ਦੇ ਜ਼ਰੀਏ ਆਪਣੇ ਵਿਚਾਰ ਸਾਂਝੇ ਕੀਤੇ।
ਮਹਾਂਪੁਰਸ਼ਾਂ ਦੇ ਇਸ ਕਰਕੇ ਯਾਦ ਮਨਾਉਂਦੇ ਨੇ ਕਿ ਜੋ ਉਹ ਇੰਡੀਆ ਦੇ ਵਿੱਚ ਇੱਕ ਭਲਾਈ ਦੇ ਕੰਮ ਕਰ ਰਹੇ ਨੇ, ਸੇਵਾ ਦੇ ਕਾਰਜ ਕਰ ਰਹੇ ਨੇ, ਉਹਨਾਂ ਕਾਰਜਾਂ ਨੂੰ ਦੇਸ਼ ਵਿਦੇਸ਼ ਤੱਕ ਪਹੁੰਚਾਇਆ ਜਾਵੇ, ਕਿਉਂਕਿ ਜਿਹੜੀ ਵੱਡੀ ਮਦਦ ਆ ਉਹ ਵਿਦੇਸ਼ਾਂ ਦੇ ਵਿੱਚ ਬੈਠੇ ਸਾਡੇ ਵੀਰ ਆ, ਗੁਰਸਿੱਖ ਵੀਰ ਨੇ, ਪਰਿਵਾਰ ਨੇ, ਉਹ ਜਦੋਂ ਮਾਇਆ ਭੇਜਦੇ ਆ ਤੇ ਉੱਥੇ ਉਹ ਮਾਇਆ ਮਲਟੀਪਲਾਈ ਹੋ ਕੇ ਉਹਨਾਂ ਵਾਸਤੇ ਕਾਫੀ ਬਣ ਜਾਂਦੀ ਹੈ। ਪਹਿਲਾਂ ਵੀ ਉਪਰਾਲੇ ਕੀਤੇ ਆ ਸਰਦਾਰ ਪਿਆਰਾ ਸਿੰਘ ਜੀ ਵੱਲੋਂ, ਦਾਸ ਵੀ ਸਰਦਾਰ ਸਤਨਾਮ ਸਿੰਘ ਜੀ, ਭਾਈ ਸਾਹਿਬ ਬਾਬਾ ਸਤਨਾਮ ਸਿੰਘ ਜੀ, ਜੋ ਕਿ ਉੱਥੇ ਸੜਕ ਦੀ ਸੇਵਾ ਕਰ ਰਹੇ ਨੇ ਗੜ੍ਹਸ਼ੰਕਰ ਤੋਂ ਸ਼੍ਰੀ ਅਨੰਦਪੁਰ ਸਾਹਿਬ ਤੱਕ, ਤੇ ਬਹੁਤ ਸੁੰਦਰ, ਬਹੁਤ ਵਧੀਆ ਏ ਕਲਾਸ ਢੰਗ ਦੇ ਨਾਲ ਫੋਰ ਲੇਨ ਉਹ ਜਿਹੜੀ ਸੜਕ ਬਣ ਰਹੀ ਹੈ। ਵੱਡਿਆਂ ਵੱਡਿਆਂ ਸ਼ਹਿਰਾਂ ਵਿੱਚ, ਮੈਂ ਵਿਦੇਸ਼ ਚੋਂ ਬੋਲ ਰਿਹਾ, ਮੈਂ ਇੱਥੇ ਵੀ ਦੇਖਦਾ ਕਿ ਉਹ ਉਹਦਾ ਮੁਕਾਬਲਾ ਨਹੀਂ ਕਰ ਸਕਦੀ, ਕਿਉਂਕਿ ਜਿਸ ਢੰਗ ਦੇ ਨਾਲ ਉਹਦੀ ਸਟਰੈਂਥਨਿੰਗ ਕਰ ਰਹੇ ਆ, ਉਹ ਪੁਲ ਬਣਾ ਰਹੇ ਨੇ ਤਾਂ ਕਿ ਪਹਾੜ ਦਾ ਪਾਣੀ ਜਿੱਧਰੋਂ ਮਰਜ਼ੀ ਆਵੇ ਉਹ ਆਰਾਮ ਨਾਲ ਨਿਕਲ ਜਾਏ। ਡਿਜ਼ਾਈਨ ਉਹਨਾਂ ਦਾ, ਜਿਹੜੀ ਉਹਨਾਂ ਦੀ ਪ੍ਰੋਜੈਕਟ ਦੀ ਸਕੀਮ ਹੈ, ਉਹ ਸਾਰਾ ਉਹਨਾਂ ਨੇ ਇੱਕ ਬੜੇ ਚੰਗੇ ਵੱਡੇ ਇੰਜੀਨੀਅਰਾਂ ਤੋਂ ਲੈ ਕੇ ਵਿਦੇਸ਼ੀ ਜਿਹੜਾ ਹੈਗਾ ਢੰਗ ਦੇ ਨਾਲ ਤਿਆਰ ਕਰ ਰਹੇ ਤਾਂ ਕਿ ਉਹ ਲੰਮੀ ਉਮਰ ਦੀ ਇੱਕ ਸੜਕ ਬਣੇ।
ਪੂਰਨ ਸੱਚਿਆਂ ਸੰਤਾਂ ਦੀ ਅਸੀਂ ਬਰਸੀ ਅੱਜ ਮਨਾਈਏ, ਭਰਮਾਂ ਦੇ ਹਨੇਰੇ ਦੂਰ ਹੋਏ, ਰੁਸ਼ਨਾਈ ਹੀ ਰੁਸ਼ਨਾਈ ਏ। ਉਹ ਸੰਤ ਤਾਂ ਹਾਜ਼ਰ ਨਾਜ਼ਰ ਨੇ, ਉਹ ਸੰਤ ਤਾਂ ਹਾਜ਼ਰ ਨਾਜ਼ਰ ਨੇ, ਉਹਨਾਂ ਸੂਰਤ ਕਦੋਂ ਛਪਾਈ ਏ, ਪਰ ਨਜ਼ਰ ਉਹਨੂੰ ਹੀ ਆਉਂਦੇ ਨੇ ਜਿਹਦੇ ਹਿਰਦਿਆਂ ਵਿੱਚ ਸਫਾਈ ਏ। ਉਹਨਾਂ ਦੀ ਪਵਿੱਤਰ ਵਰਸੀ ਤੇ ਸਭ ਹੁੰਮ ਹੁਮਾ ਕੇ ਆਏ ਨੇ, ਉਹਨਾਂ ਦੀ ਪਵਿੱਤਰ ਬਰਸੀ ਤੇ ਸਭ ਹੁੰਮ ਹੁਮਾ ਕੇ ਆਏ ਨੇ। ਅੰਬਰ ਦੇ ਸਭਨਾ ਦੇਵਤਿਆਂ ਫੁੱਲ ਫੁੱਲ ਕੇ ਫੁੱਲ ਵਰਸਾਏ ਨੇ। ਸਾਨੂੰ ਜ਼ਿੰਦਗੀ ਦੇ ਗਏ ਬਾਬਾ ਜੀ, ਸਾਨੂੰ ਜ਼ਿੰਦਗੀ ਦੇ ਗਏ ਬਾਬਾ ਜੀ, ਕਾਮ ਕ੍ਰੋਧ ਦੀ ਧੌਣ ਮਰੋੜ ਗਏ। ਉਹ ਧਰਮ ਦੀ ਬੇੜੀ ਤਾਰ ਗਏ ਤੇ ਪਾਪ ਦੀ ਬੇੜੀ ਬੋੜ ਗਏ।
ਸਾਨੂੰ ਲੋੜ ਹੈ ਆਪਣੇ ਸੰਤਾਂ ਮਹਾਂਪੁਰਸ਼ਾਂ ਦੇ ਦਿਨ ਇਸੇ ਤਰ੍ਹਾਂ ਮਨਾਉਣ ਦੀ ਅਤੇ ਉਹਨਾਂ ਦੀਆਂ ਦਿੱਤੀਆਂ ਸਿੱਖਿਆਵਾਂ ਤੇ ਚੱਲਣ ਦੀ, ਤਾਂ ਕਿ ਨਵੀਂ ਪੀੜ੍ਹੀ ਤੱਕ ਸੁਨੇਹਾ ਪਹੁੰਚਾ ਸਕੀਏ ਅਤੇ ਉਹਨਾਂ ਨੂੰ ਵੀ ਸਾਡੇ ਇਤਿਹਾਸ ਦੇ ਬਾਰੇ ਵੱਧ ਤੋਂ ਵੱਧ ਦੱਸਿਆ ਜਾਵੇ। ਨਿਊ ਜਰਸੀ ਤੋਂ ਗਿਲਪ੍ਰਦੀਪ ਦੀ ਰਿਪੋਰਟ, Globalpunjabtv.
ਹੁਣ ਤੁਸੀਂ ਦੇਖ ਸਕਦੇ ਹੋ Global Punjabtv ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire T V ਤੇ ਜਾਂ Apple T V ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ W W W dot globalpunjab T V dot com ਤੇ।